ਮਜ਼ਦੂਰ ਏਕਤਾ, ਮਜ਼ਦੂਰ ਏਕਤਾ, ਮਜ਼ਦੂਰ ਏਕਤਾ।
ਦੋ ਸਾਲ ਤੋਂ ਹੋ ਗਿਆ, ਸਾਡਾ ਪੱਚੀ ਪਰਸੈਂਟ ਦਾ ਵਾਧਾ ਹੋਇਆ ਸੀ ਲੇਬਰ 'ਚ, ਉਹ ਸਾਨੂੰ ਹੁਣ ਤੱਕ ਹੱਕ ਨਹੀਂ ਮਿਲਿਆ।
ਹੂੰ
ਪੰਜਾਬ ਦੇ ਅੰਦਰ ਸੋਲਾਂ ਰੁਪਏ ਦਸ ਪੈਸੇ ਦਿੱਤੇ ਜਾਂਦੇ ਆ ਲੇਬਰ ਨੂੰ, ਹਰਿਆਣਾ ਦੇ ਅੰਦਰ ਅਠਾਰਾਂ ਰੁਪਏ ਸੱਤਰ ਪੈਸੇ ਦਿੱਤੇ ਜਾਂਦੇ। ਜਦ ਤੱਕ ਲਿਖਤੀ ਰੂਪ 'ਚ ਕਮੇਟੀ ਦਾ ਬੋਰਡ ਦਫ਼ਤਰ 'ਚ ਨਹੀਂ ਆਉਂਦਾ, ਜਦ ਤੱਕ ਕੋਈ ਹੱਥ ਨਹੀਂ ਲਾਇਆ।
ਜਦ ਤੱਕ ਕਿਸੇ ਵੀ ਕੰਮ ਨੂੰ।
ਇਹ ਫੈਸਲਾ ਕਰਨਾ ਹੋਵੇ ਸਰਕਾਰ ਨੇ ਇੱਕ ਮਿੰਟ ਦਾ ਕੰਮ ਨਹੀਂ ਕਰਨਾ ਤਾਂ ਚਾਹੇ ਚਾਰ ਸਾਲ ਲਟਕਾ ਤੇ ਹੋਰ ਵੀ ਚਾਰ ਸਾਲ ਲਟਕਾ ਸਕਦੇ। ਤੇ ਆੜ੍ਹਤੀਏ ਵੀ ਕੱਲ੍ਹ ਤੋਂ ਹੜਤਾਲ ਦੇ ਨਾਲ ਹੀ, ਸ਼ੈਲਰਾਂ ਵਾਲੇ ਵੀ, ਉਹ ਸਾਰੇ ਜਦ ਤੱਕ ਕੋਈ ਫੈਸਲਾ ਨਹੀਂ, ਜਦ ਤੱਕ ਕੋਈ ਵੀ ਕੋਈ ਕੰਮ ਨਹੀਂ ਕਰਾਊਗਾ ਨਾ ਕਰੂਗਾ।
ਹਾਂ, ਅੱਛਾ, ਉਹ ਵੀ ਤੁਹਾਡੇ ਨਾਲ ਹੀ ਨੇ ਕਿਵੇਂ? ਹਾਂ। ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ। ਜਿੱਥੇ ਪੰਜਾਬ ਭਰ ਦੇ ਵਿੱਚ ਕੱਲ ਤੋਂ ਯਾਨੀ ਕਿ ਇੱਕ ਅਕਤੂਬਰ ਤੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋ ਰਹੀ ਹੈ, ਉੱਥੇ ਹੀ ਥੋੜੇ ਦਿਨ ਪਹਿਲਾਂ ਦੀ ਗੱਲ ਕਰੀਏ ਮੰਡੀ ਦੇ ਵਿੱਚ ਫਸਲ ਆਣੀ ਸ਼ੁਰੂ ਹੋ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਫਸਲ ਹੈ ਉਹ ਮੰਡੀ ਦੇ ਵਿੱਚ ਆ ਗਈ ਹੋਈ ਹੈ। ਮੰਡੀ ਦੇ ਵਿੱਚ ਫਸਲ ਕਿਸਾਨ ਆਪਣੀ ਲੈ ਕੇ ਪਹੁੰਚਣ ਲੱਗ ਚੁੱਕੇ ਨੇ। ਪਰ ਜੇ ਗੱਲ ਕਰੀਏ ਤਾਂ ਕੁਝ ਦਿਨ ਪਹਿਲਾਂ ਤਾਂ ਆੜ੍ਹਤੀ ਐਸੋਸੀਏਸ਼ਨ ਦੇ ਜਿਹੜੇ ਆੜ੍ਹਤੀ ਨੇ, ਆੜ੍ਹਤੀਆਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਕਰ ਦਿੱਤੀ ਗਈ ਸੀ, ਕੰਮਕਾਰ ਠੱਪ ਕਰ ਦਿੱਤਾ ਗਿਆ ਸੀ। ਤੇ ਸੈਲਰ ਮਾਲਕਾਂ ਦੀ ਗੱਲ ਕਰ ਲਈਏ, ਉਹਨਾਂ ਨੇ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਆਪਣੀ ਜਿਹੜੇ ਆ ਉਹ ਵੀ ਹੜਤਾਲ ਤੇ ਚਲੇ ਗਏ ਸੀ। ਪਰ ਹੁਣ ਅੱਜ ਦੀ ਗੱਲ ਕਰੀਏ, ਕੱਲ ਨੂੰ ਸਰਕਾਰੀ ਖਰੀਦ ਸ਼ੁਰੂ ਹੋ ਜਾਣੀ ਹੈ। ਮਜ਼ਦੂਰ ਯੂਨੀਅਨ ਹੈ ਜਿਹੜੀ ਪੰਜਾਬ ਭਰ ਦੀ, ਉਹਨਾਂ ਨੇ ਵੀ ਹੜਤਾਲ ਕਰ ਦਿੱਤੀ ਹੈ। ਉਹਨਾਂ ਦੀਆਂ ਕੁਝ ਮੰਗਾਂ ਨੇ, ਜਾਣ ਲੈਂਦੇ ਹਾਂ। Machhiwara ਸਾਹਿਬ ਦੀ ਅਨਾਜ ਮੰਡੀ ਦੇ ਵਿੱਚ ਅਸੀਂ ਮੌਜੂਦ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਜ਼ਦੂਰ ਯੂਨੀਅਨ ਦੇ ਜਿਹੜੇ ਆਗੂ ਨੇ ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ ਕਿ ਮਾਮਲਾ ਸਾਰਾ ਕੀ ਹੈ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਰਸ਼ਨ ਲਾਲ ਹੈ ਜੀ,
ਆ ਕੀ ਉਰੇ ਅਨਾਜ ਮੰਡੀ 'ਚ ਕਿਹੜੀ ਉੱਤੇ ਤੁਸੀਂ ਕੀ ਮਜ਼ਦੂਰ ਯੂਨੀਅਨ ਦਾ?
ਮੈਂ ਪ੍ਰਧਾਨ ਹਾਂ ਜੀ ਮੰਡੀ ਦਾ। ਹਾਂਜੀ।
ਤੇ ਕੀ ਕਾਰਨ ਕੀ ਬਣਿਆ ਕਿ ਤੁਸੀਂ ਅੱਜ ਕੰਮਕਾਰ ਬੰਦ ਕਰਤਾ, ਹੜਤਾਲ ਕਰਤੀ?
ਕਾਰਨ ਕੰਮਕਾਰ ਜਿਹੜੀ ਹੈ, ਕੱਲ੍ਹ ਤੋਂ ਸਾਡੀ ਇੱਕ ਦਸ ਤੋਂ ਅਣਮਿੱਥੇ ਸਮੇਂ ਲਈ ਹੜਤਾਲ ਹੈ।
ਹਾਂ।
ਦੋ ਸਾਲ ਤੋਂ ਹੋ ਗਿਆ, ਸਾਡਾ ਪੱਚੀ ਪਰਸੈਂਟ ਦਾ ਵਾਧਾ ਹੋਇਆ ਸੀ ਲੇਬਰ 'ਚ, ਉਹ ਸਾਨੂੰ ਹੁਣ ਤੱਕ ਹੱਕ ਨਹੀਂ ਮਿਲਿਆ।
ਹੂੰ
ਸਾਡੇ ਕੇ ਜਦ ਕਿ ਪੰਜਾਬ ਦੇ ਅੰਦਰ ਸੋਲਾਂ ਰੁਪਏ ਦਸ ਪੈਸੇ ਦਿੱਤੇ ਜਾਂਦੇ ਆ ਲੇਬਰ ਨੂੰ, ਹਰਿਆਣਾ ਦੇ ਅੰਦਰ ਅਠਾਰਾਂ ਰੁਪਏ ਸੱਤਰ ਪੈਸੇ ਦਿੱਤੇ ਜਾਂਦੇ ਆ।
ਹੂੰ
ਅਸੀਂ ਤਾਂ ਕਿਹਾ ਸੀ ਸਾਡਾ ਪੱਚੀ ਪਰਸੈਂਟ ਵਧਾ ਦਿੱਤਾ ਜਾਵੇ, ਨਹੀਂ ਤਾਂ ਸਾਡਾ ਹਰਿਆਣੇ ਦਾ ਬਰਾਬਰ ਕਰ ਦਿੱਤਾ ਜਾਵੇ।
ਹੂੰ
ਅਤੇ ਆਹ ਸਾਡੀ ਗਿਆਰ੍ਹਵੀਂ ਮੀਟਿੰਗ 'ਤੇ ਵੀ ਸਾਨੂੰ ਦੋ ਦਿਨ ਰੁਕ ਜਾਓ, ਤਿੰਨ ਦਿਨ ਰੁਕ ਜਾਓ, ਗਿਆਰਾਂ ਮੀਟਿੰਗਾਂ ਹੋ ਗਈਆਂ ਦੋ ਮਹੀਨਿਆਂ ਦੇ ਅੰਦਰ। ਸਾਡੇ ਜਿਹੜੇ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਹੈ, ਆਗੂ ਹੈ, ਉਹਨਾਂ ਨੂੰ ਕੋਈ ਵੀ ਇਹਨਾਂ ਨੇ ਉੱਤਾ ਪਤਾ ਨਹੀਂ ਦਿੱਤਾ ਹਾਲੇ ਤੱਕ, ਨਾ ਕਿਸੇ ਸਰਕਾਰ ਨੇ ਸਾਡੀ ਗੱਲਬਾਤ ਸੁਣੀ ਹੈ।
ਹੂੰ ਹੂੰ
ਸਾਡੇ ਅੰਮ੍ਰਿਤਸਰੋਂ ਜੋ ਐਲਾਨ ਹੋਇਆ ਕਿ ਇੱਕ ਦਸ ਤੋਂ ਅਣਮਿੱਥੇ ਸਮੇਂ ਲਈ ਹੜਤਾਲ ਕਰ ਦਿਓ, ਇਸ ਤੋਂ ਪਹਿਲਾਂ ਸੁਣਨਾ ਹੀ ਨਹੀਂ ਇਹਨਾਂ ਨੇ ਕੋਈ ਗੱਲਬਾਤ।
ਹੂੰ
ਇਸ ਲਈ ਸਾਰੇ ਪੰਜਾਬ ਦੇ ਮਜ਼ਦੂਰਾਂ ਨੇ ਕੱਲ੍ਹ ਤੋਂ ਅਣਮਿੱਥੇ ਸਮੇਂ ਲਈ ਹੜਤਾਲ ਕਰ ਦਿੱਤੀ।
ਇਹ ਕਿੰਨੇ ਕੁ ਮਜ਼ਦੂਰ ਹੈਗੇ ਆ ਟੋਟਲ ਆਪਣੀ ਮੰਡੀ ਦੀ ਗੱਲ ਕਰ ਲਈ, ਅਨਾਜ ਮੰਡੀ Machhiwara?
ਸਾਡੀ ਇਸ ਮੰਡੀ ਦੇ ਵਿੱਚ ਘੱਟੋ ਘੱਟ ਪੱਚੀ ਹਜ਼ਾਰ ਮਜ਼ਦੂਰ ਹੋਊਗਾ।
ਪੱਚੀ ਹਜ਼ਾਰ।
ਹਾਂਜੀ,
ਹੂੰ ਤੇ ਕੰਮ ਕੋਈ ਵੀ ਨਹੀਂ ਕੀਤਾ ਜਾਊਗਾ, ਜਿਵੇਂ ਢੋਆ ਢਵਾਈ ਦਾ ਹੁੰਦਾ ਸੀ ਜਾਂ ਕੋਈ ਹੋਰ ਲਿਫਟਿੰਗ ਦਾ ਕੋਈ
ਨਾ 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 ਲਿਫਟਿੰਗ, ਨਾ ਢੋਆ ਢਵਾਈ, ਨਾ ਲਹਾ ਲਹਾਈ, ਨਾ ਪੱਖਾ, ਨਾ ਕੰਡਾ, ਕੁਝ ਨਹੀਂ ਕਰਨਾ ਕਿਸੇ, ਕੁਝ ਨਹੀਂ ਕੀਤਾ ਜਾਊਗਾ ਜਦ ਤੱਕ ਕੋਈ ਫੈਸਲਾ ਨਹੀਂ ਹੁੰਦਾ।
ਕੁਝ ਵੀ ਨਹੀਂ ਕੀਤਾ ਜਾਊਗਾ? ਹਾਂ, ਜਦ ਤੱਕ ਕੋਈ ਫੈਸਲਾ ਨਹੀਂ ਨਿਕਲਦਾ, ਜਿਹੜੀਆਂ ਮੰਗਾਂ ਨੇ ਤੁਹਾਡੀਆਂ
ਫੈਸਲਾ ਵੀ ਉਹ ਹੈ ਜਦ ਤੱਕ ਲਿਖਤੀ ਰੂਪ ਚ ਕਮੇਟੀ ਦਾ ਬੋਰਡ ਦਫ਼ਤਰ ਚ ਨਹੀਂ ਆਉਂਦਾ, ਜਦ ਤੱਕ ਕੋਈ ਹੱਥ ਨਹੀਂ ਲਾਇਆ ਜਾਊਗਾ ਕਿਸੇ ਵੀ ਗੱਲ।
ਜਦ ਤੱਕ ਕਿਸੇ ਵੀ ਕੰਮ ਨੂੰ। ਹਾਂ, ਕੋਈ ਹੋਰ ਜਿਹੜੇ ਤੁਹਾਡੀ ਯੂਨੀਅਨ ਤੋਂ ਬਾਹਰ ਨੇ ਉਹ ਕਰ ਰਹੇ ਨੇ ਕਿਵੇਂ ਕੰਮ?
ਨਹੀਂ ਨਹੀਂ, ਕੋਈ ਨਹੀਂ ਕਰ ਰਿਹਾ।
ਕੋਈ ਵੀ ਨਹੀਂ ਕਰੂਗਾ।
ਸਾਰੇ ਯੂਨੀਅਨ ਅੰਦਰ ਹੈ, ਅਨਾਜ ਮੰਡੀ ਮਜ਼ਦੂਰ ਯੂਨੀਅਨ ਅੰਦਰ ਹੈ ਸਾਰੇ ਬੰਦੇ, ਉਹਦੇ ਨਾਲ ਹੀ ਚੱਲਣਗੇ ਸਾਰੇ।
ਹਾਂ, ਸਾਰੇ ਤੁਹਾਡੇ ਨਾਲ ਹੀ ਚੱਲਣਗੇ, ਮਤਲਬ ਕੋਈ ਵੀ ਕੰਮ ਨਹੀਂ ਕਰੂਗਾ।
ਨਾ ਨਾ, ਕੋਈ ਕੰਮ ਨਹੀਂ।
ਹੂੰ ਕੀ ਫਸਲ ਆਉਣੀ ਸ਼ੁਰੂ ਹੋ ਗਈ ਹੋਈ ਹੈ ਹੁਣ ਕਿਵੇਂ ਆ?
ਫਸਲ ਆਂਦੀ ਹੈ, ਜ਼ਿਮੀਂਦਾਰਾਂ ਨੂੰ ਬੇਨਤੀ ਕਰ ਦਿੱਤੀ ਹੈ ਤੇ ਕੱਲ ਤੋਂ ਕੋਈ ਵੀ ਜ਼ਿਮੀਂਦਾਰ ਆਪਣੀ ਟਰਾਲੀ ਲੈ ਕੇ ਨਾ ਮੰਡੀ ਜਾਵੇ, ਇੱਥੇ ਆ ਕੇ ਖੜਾ ਰਹੂਗਾ, ਹੈਰਾਨ ਹੋਊਗਾ ਤੇ ਆਪਣੇ ਆਪਣੇ ਘਰੇ ਰੋਕ ਲੈਣ।
ਹਾਂ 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 ਹੂੰ
ਜਿੱਦਣ ਕੋਈ ਫੈਸਲਾ ਹੋ ਜਾਏਗਾ ਉਦੋਂ ਲੈ ਆਉਣਗੇ।
ਹੋਰ ਹੋਰ ਮੰਗਾਂ ਵੀ ਨੇ ਕੋਈ ਤੁਹਾਡੀਆਂ ਕਿ ਇਹੀ ਮੰਗਾਂ?
ਨਾ, ਸਾਡੀਆਂ ਪੰਜ ਮੰਗਾਂ ਹੀ ਆ ਜਿਹੜੀਆਂ ਤੁਹਾਨੂੰ ਦਿੱ- ਅਹ ਅਸੀਂ ਦੱਸੀਆਂ ਹੋਈਆਂ, ਉਹਨਾਂ ਨੂੰ ਵੀ ਪਤਾ, ਗਿਆਰਾਂ ਵਾਰ ਲਿਖ ਕੇ ਦੇ ਦਿੱਤਾ।
ਹਾਂ
ਉਹਦੇ ਤੇ ਉਸ ਆਧਾਰ ਤੇ ਜੇ ਫੈਸਲਾ ਹੁੰਦਾ ਹੈ ਤਾਂ ਲੇਬਰਾਂ ਕੰਮ ਕਰਨਾ ਸ਼ੁਰੂ ਕਰ ਦੇਣਗੀਆਂ। ਲਿਖਤੀ ਰੂਪ 'ਚ ਬੋਰਡ ਦਫ਼ਤਰ ਆ ਜਾਵੇ। ਬੋਰਡ ਦਾ ਜੇ ਫੈਸਲਾ ਕਰਨਾ ਹੋਵੇ ਸਰਕਾਰ ਨੇ ਇੱਕ ਮਿੰਟ ਦਾ ਕੰਮ, ਨਹੀਂ ਕਰਨਾ ਤਾਂ ਚਾਹੇ ਚਾਰ ਸਾਲ ਲਟਕਾ ਤੇ ਹੋਰ ਵੀ ਚਾਰ ਸਾਲ ਲਟਕਾ ਸਕਦੀ।
ਹੂੰ ਹੂੰ ਤਾਂ ਕਿੰਨੇ ਕੁ ਸਮੇਂ ਤੋਂ ਇਦਾਂ ਹੀ ਅਧੂਰੀਆਂ ਲਟਕ ਰਹੀਆਂ ਆ ਰਹੀਆਂ ਲਟਕ ਰਹੀਆਂ?
ਦੋ ਦੋ ਸਾਲ ਹੋ ਚਲੇ, ਪੂਰੇ ਦੋ ਸਾਲ ਹੋ ਗਏ।
ਹਾਂ
ਪੱਚੀ ਪਰਸੈਂਟ ਦਾ ਐਲਾਨ ਹੋਇਆ ਸੀ ਵਾਧੇ ਦਾ, ਨਹੀਂ ਹੁਣ ਤੱਕ ਨਹੀਂ ਵਧਿਆ ਹੈ।
ਹੂੰ ਜਦੋਂ ਪਹਿਲੀ ਸਰਕਾਰ ਹੁੰਦੀ ਸੀ, ਜਿਵੇਂ ਕਾਂਗਰਸ ਦੀ ਸਰਕਾਰ ਸੀ ਪਹਿਲਾਂ,
ਜਿਹੜਾ ਪਹਿਲੀ ਸਰਕਾਰ ਸੀ, ਬਾਦਲਾਂ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਸੀ, ਪੱਚੀ ਪਰਸੈਂਟ ਦਾ ਵਾਧਾ ਕਿਸੇ ਦੀ ਇੱਕ ਘੰਟੇ ਦੇ ਅੰਦਰ ਅੰਦਰ ਲਿਆ ਕੇ ਪੰਜਾਬ ਦੇ ਅੰਦਰ ਵੰਡਦਾ ਸੀ, ਪੱਚੀ ਪਰਸੈਂਟ ਵਧਾ ਦਿੱਤਾ।
ਵਧਾਤਾ।
ਉਸ ਤੋਂ ਬਾਅਦ ਕੀ ਹੋ ਰਿਹਾ? ਕਾਂਗਰਸ ਦੀ ਸਰਕਾਰ ਆ ਗਈ, ਉਹ ਛੇ ਮਹੀਨੇ ਵੀਹ ਪੈਸੇ ਵਧਾਉਂਦੇ ਆ।
ਹੂੰ
ਹੁਣ ਆਹ ਝਾੜੂ ਵਾਲੀ ਸਰਕਾਰ ਆਈ ਹੈ, ਇਹ ਹਰ ਛੇ ਮਹੀਨੇ ਬਾਅਦ ਕਦੇ ਅੱਠ ਪੈਸੇ, ਕਦੇ ਸੱਤ ਪੈਸੇ।
ਹੂੰ
ਇੱਕ ਬੰਦੇ ਮਗਰ ਦੋ ਸੌ ਰੁਪਇਆ ਵੀ ਨਹੀਂ ਆਉਂਦਾ ਅੱਠ ਸੱਤ ਪੈਸੇ ਨਾਲ ਪੂਰੇ ਸੀਜ਼ਨ ਦੇ ਵਿੱਚ।
ਹੂੰ
ਬੱਚੇ ਪਾਲਣੇ, ਗਰੀਬ ਬੰਦੇ ਕਿ ਐਡੇ ਐਡੀ ਦੂਰੋਂ ਚੱਲ ਕੇ ਆਉਂਦੇ, ਕੰਮ ਕਰਦੇ ਆ ਇੱਥੇ, ਰਾਤ ਦਿਨ ਮਿਹਨਤ ਕਰਦੇ ਆ। ਜਿਹੜਾ ਕਿ ਮੰਡੀ ਦੇ ਅੰਦਰ ਮਜ਼ਦੂਰ ਹੈ, ਉਹ ਚੌਵੀ ਘੰਟੇ ਹੀ ਕੰਮ ਕਰਦਾ ਹੈ, ਉਹਦੀ ਦਿਹਾੜੀ ਨਹੀਂ ਪੂਰੀ ਬਣਦੀ ਹੈ।
ਹੂੰ
ਜਦ ਕਿ ਸਾਡਾ ਰੇਟ ਵਧਣਾ ਚਾਹੀਦਾ, ਜੇ ਕੋਈ ਮਜ਼ਦੂਰਾਂ ਦੀ ਜਿਹੜੀ ਦਿਹਾੜੀ ਉਹ ਪੂਰੀ ਬਣ ਸਕੇ, ਆਪਣੇ ਬੱਚਿਆਂ ਨੂੰ ਪਾਲਣ ਪੋਸ਼ਣ ਕਰ ਸਕੇ।
ਹੂੰ ਤੇ ਤੁਹਾਡੇ ਤੋਂ ਪਹਿਲਾਂ ਇੱਥੇ ਆੜ੍ਹਤੀ ਵੀ ਹੜਤਾਲ ਤੇ ਚੱਲਦੇ ਪਏ ਨੇ ਜਿਵੇਂ?
ਨਹੀਂ, ਆੜ੍ਹਤੀਏ ਵੀ ਕੱਲ੍ਹ ਤੋਂ ਹੜਤਾਲ ਤੇ ਨਾਲ ਹੀ, ਸੈਲਰਾਂ ਵਾਲੇ ਵੀ, ਉਹ ਸਾਰੇ ਜ- ਜਦ ਤੱਕ ਕੋਈ ਫੈਸਲਾ ਨਹੀਂ, ਜਦ ਤੱਕ ਕੋਈ ਵੀ ਕੋਈ ਕੰਮ ਨਹੀਂ ਕਰਾਊਗਾ ਨਾ ਕਰੂਗਾ।
ਹਾਂ, ਅੱਛਾ, ਉਹ ਵੀ ਤੁਹਾਡੇ ਨਾਲ ਹੀ ਨੇ ਕਿਵੇਂ? ਹਾਂ ਹਾਂ ਕੀ ਮੰਗ ਕੀ ਕਰਦੇ ਹੋ ਸਰਕਾਰ ਨੂੰ, ਕੀ ਅਪੀਲ?
ਉਹ ਸਰਕਾਰ ਨੂੰ ਅਪੀਲ ਕਰਦੇ ਕਿ ਸਾਰੀਆਂ ਮੰਗਾਂ ਮੰਨੀਆਂ ਜਾਣ, ਫੈ- ਫੈਸਲੇ ਕੀਤੇ ਜਾਣ ਤੇ ਕੰਮ ਸ਼ੁਰੂ ਹੋਵੇ।
क्या नाम है आपका?
परमानंद साहनी।
अ, क्या काम करते हो मंडी में आप?
Machhiwara Mandi में मजदूर का काम करते हैं, ठीक है।
हम्म, कितने कितने समय से कर रहे हो?
हम तो पच्चीस साल से कर रहे हैं जी।
पच्चीस साल।
तो हम लोग यही चाहते हैं कि हमारा रेट जो है पंजाब सरकार ने बढ़ाया था दो साल पहले पच्चीस परसेंट, लॉन्च भी कर दिया, लेकिन लिखती रूप से अभी तक हम लोग को नहीं मिला है।
हम्म हम्म हम्म
जबकि हरियाणा में अठारह रुपये सत्तर पैसे है और हम लोग को मिल रहा है अभी सोलह रुपये दस पैसा।
हम्म हम्म
तो हम लोग यही चाहते हैं कि हमारा हरियाणा वाला रेट हमें मिलना चाहिए बस।
हम्म फिर काम कार अब बंद कर दिया कैसे?
जी, एक दस से हम लोग मतलब जब तक हमारा मांग ना पूरी हो तब तक बंद रहेगा काम। कोई भी जिम्मेदारों को हम सलाह देते हैं कि अपना जीरी जो भी है बटा के अपना घर में रखे, मंडी में ना ले आवे, नहीं तो किसान को ही परेशानी भुगतना पड़ेगा। ठीक है। और साथ साथ हमारे सेलर का भी हड़ताल है और आरती एसोसिएशन का भी हड़ताल है। हम लोग तीनों मिल के तो सरकार से हम यही चाहते हैं कि हम लोग को मांग जो भी है वो जल्द से जल्द पूरा करे ताकि हम काम शुरू करें।
ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ ਮਜ਼ਦੂਰ ਯੂਨੀਅਨ ਦੇ ਜਿਹੜੇ ਪ੍ਰਧਾਨ ਸੀਗੇ Machhiwara ਅਨਾਜ ਮੰਡੀ ਦੇ, ਉਹਨਾਂ ਨੇ ਦੱਸਿਆ ਕਿ ਪੱਚੀ ਹਜ਼ਾਰ ਦੇ ਕਰੀਬ ਜਿਹੜੀ ਲੇਬਰ ਹੈ ਇਸ ਮੰਡੀ ਦੇ ਵਿੱਚ ਕੰਮ ਕਰਦੀ ਹੈ, ਪਰ ਸਾਰੀ ਉਹ ਕੱਲ੍ਹ ਤੋਂ ਹੜਤਾਲ ਤੇ ਜਾ ਰਹੀ ਹੈ। ਕੋਈ ਵੀ ਕੰਮ ਹੈ ਜਿਹੜਾ, ਅਸੀਂ ਜ਼ਿਮੀਂਦਾਰਾਂ ਨੂੰ ਵੀ ਇਹ ਐਲਾਨ ਅਪੀਲ ਕਰ ਦਿੱਤੀ ਹੈ ਕਿ ਤੁਸੀਂ ਜਿਹੜੀ ਆਪਣੀ ਫਸਲ ਹੈ ਉਹ ਨਾ ਲੈ ਕੇ ਆਇਓ, ਅਸੀਂ ਹੜਤਾਲ ਤੇ ਜਾ ਚੁੱਕੇ ਹਾਂ। ਕੱਲ੍ਹ ਤੋਂ ਜਿਹੜਾ ਕੰਮ ਹੈ ਬਿਲਕੁਲ ਠੱਪ ਕਰ ਦਿੱਤਾ ਜਾਣਾ ਹੈ, ਨਾ ਕੋਈ ਢੋਆ ਢਵਾਈ ਹੋਣੀ ਹੈ, ਨਾ ਹੀ ਟਰਾਲੀਆਂ ਦੇ ਵਿੱਚੋਂ ਫਸਲ ਜਿਹੜੀ ਹੈ ਉਤਾਰੀ ਜਾਣੀ ਹੈ। ਤਾਂ ਜਿਹੜੀਆਂ ਮੰਗਾਂ ਨੇ, ਉਹਨਾਂ ਨੇ ਦੱਸਿਆ ਕਿ ਸਾਡੀ ਸਰਕਾਰ ਦੇ ਨਾਲ ਮੀਟਿੰਗਾਂ ਜ਼ਰੂਰ ਹੁੰਦੀਆਂ, ਪਰ ਮੰਗਾਂ ਜਿਹੜੀਆਂ ਨੇ ਸਾਡੀਆਂ ਉਹ ਨਹੀਂ ਮੰਨੀਆਂ ਜਾਂਦੀਆਂ, ਜਿਸ ਕਰਕੇ ਸਾਨੂੰ ਆਪਣੀਆਂ ਮੰਗਾਂ ਕਰਕੇ ਹੜਤਾਲ ਤੇ ਜਾਣਾ ਪੈ ਰਿਹਾ, ਨਾ ਹੀ ਸਾਨੂੰ ਜਿਹੜਾ ਰੇਟ ਹੈ ਉਹ ਸਹੀ ਤਰ੍ਹਾਂ ਮਿਲਦਾ। ਹੁਣ ਦੇਖਣਾ ਇਹ ਹੋਵੇਗਾ ਕਿ ਕੱਲ੍ਹ ਤੋਂ ਸਰਕਾਰੀ ਖਰੀਦ ਵੀ ਸ਼ੁਰੂ ਹੋ ਜਾਣੀ ਹੈ, ਕੀ ਸਰਕਾਰ ਇਹਨਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਮੰਨਦੀ ਹੈ ਜਾਂ ਨਹੀਂ ਮੰਨਦੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।